Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀ, ਸੁਖਮਨੀ ਸਾਹਿਬ ਜੀ ਦਾ ਬਹੁਤ ਜ਼ਿਆਦਾ ਮਹਾਤਮ ਹੈ। ਜਿਸ ਤਰ੍ਹਾਂ ਸੁਖਮਨੀ ਸਾਹਿਬ ਜੀ ਦੀ ਵਿਧੀ ਲਿਖੀ ਹੈ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਬਿਸਰਾਮ। ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਸੰਗਤ ਨੂੰ ਸੰਬੋਧਿਤ ਕਰਕੇ ਕਿਹਾ ਕਿ ਅਸੀਂ ਦਸ ਜਾਮੇ ਗੁਰੂ ਰੂਪ ਦੇ ਵਿੱਚ ਔਰ ਚੁਹੱਤਰ ਜਾਮੇ ਸੰਤ ਰੂਪ ਦੇ ਵਿੱਚ ਆਵਾਂਗੇ ਸਮੇਂ-ਸਮੇਂ ਅਨੁਸਾਰ। ਪਰ ਕਲਯੁਗ ਦੇ ਰਾਜ ਵਿੱਚ ਕਲਯੁਗੀ ਸੰਤ ਵੀ ਬਹੁਤ ਹੋਣਗੇ, ਇਹ ਵੀ ਇੱਕ ਔਖੀ ਘੜੀ ਹੈ। ਪਰ ਗੁਰੂ ਸਵਾਰਿਓ, ਸੰਤ ਤੋਂ ਬਿਨਾਂ ਗੁਰੂ ਨਾਨਕ ਦੇ ਲੜ ਲੱਗਣਾ ਵੀ ਬਹੁਤ ਔਖਾ ਹੈ। ਇਸ ਕਰਕੇ ਗੁਰੂ ਸਾਹਿਬ ਨੇ ਕਿਹਾ ਹੈ, ਨਾਨਕ ਕੱਚੜਿਆਂ ਸਿਉ ਤੋੜ, ਢੂੰਡ ਸੱਜਣ ਸੰਤ ਪੱਕਿਆਂ, ਓਏ ਜੀਵੰਦੇ ਵਿਛੜੈ, ਓਏ ਮੋਇਆਂ ਨਾ ਜਾਈ ਛੋੜ। ਗੁਰੂ ਸਵਾਰਿਓ, ਰੱਬ ਨੂੰ ਜੋੜਨ ਵਾਲੇ ਪੂਰਨ ਮਹਾਂਪੁਰਖ ਵਿਰਲੇ ਵਿਰਲੇ ਮਿਲਦੇ ਹਨ। ਗੁਰੂ ਸਵਾਰਿਓ, ਪੱਕੇ ਸੰਤ ਲੱਭੋ, ਜੋ ਸੰਤ ਜਿਉਂਦਿਆਂ ਵੀ ਰੱਖਿਆ ਕਰੇ, ਮਰਿਆਂ ਵੀ ਰੱਖਿਆ ਕਰੇ। ਜੋ ਗੁਰੂ ਨਾਨਕ ਪਾਤਸ਼ਾਹ ਜੀ ਦਾ ਸੰਤ ਹੋਵੇ, ਨਾ ਕੋਈ ਲਾਲਚ ਹੋਵੇ ਤੇ ਨਾ ਹੀ ਮਿਹਰ ਹੋਵੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਨਿਰਲੇਪ ਹੋਵੇ। ਇਸ ਤਰ੍ਹਾਂ ਕਰਕੇ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਹਮੇਸ਼ਾ ਸੰਗਤਾਂ ਨੂੰ ਇਹੀ ਉਪਦੇਸ਼ ਦਿਆ ਕਰਦੇ ਸਨ। ਹਰੇਕ ਆਈ ਸੰਗਤ ਨੂੰ ਸੁਖਮਨੀ ਸਾਹਿਬ ਜੀ ਦਾ ਪਾਠ ਕਰਨ ਲਈ ਕਹਿੰਦੇ ਅਤੇ ਦੱਸਦੇ ਸੁਖਮਨੀ ਸਾਹਿਬ ਜੀ ਦੇ ਪਾਠ ਕਰਨ ਦੇ ਵਿੱਚ ਕੀ ਤਾਕਤਾਂ ਹਨ। ਗੁਰੂ ਸਵਾਰਿਓ, ਸੁਖਮਨੀ ਸਾਹਿਬ ਦਾ ਪਾਠ ਕਰਨ ਦੇ ਨਾਲ ਤਨ ਮਨ ਦੇ ਰੋਗ ਦੂਰ ਹੁੰਦੇ ਹਨ। ਗੁਰੂ ਸਵਾਰਿਓ, ਦੁਸ਼ਮਣ ਤੋਂ ਵੀ ਰੱਖਿਆ ਹੁੰਦੀ ਹੈ ਔਰ ਕਿਸੇ ਦਾ ਟੂਣਾ ਤਵੀਤ ਮਾਰ ਨਹੀਂ ਕਰ ਸਕਦਾ। ਦਸਵੇਂ ਪਾਤਸ਼ਾਹ ਅਨੰਦਪੁਰ ਸਾਹਿਬ ਦੇ ਕਿਲੇ ਤੇ ਬੈਠੇ ਹਨ, ਦੀਵਾਨ ਲੱਗਿਆ ਹੈ ਅਤੇ ਸ੍ਰੀ ਸੁਖਮਨੀ ਸਾਹਿਬ ਜੀ ਦੀ ਮਹਿਮਾ ਇਉਂ ਦੱਸਦੇ ਹਨ। ਏਕ ਸਮੇਂ ਗੁਰੂ ਮੌਜ ਮੈਂ ਬੈਠੇ ਸਿੱਖ ਸਮਾਜ, ਕਰਨੀ ਕਹੈ ਗੁਰ ਦੀ ਆਸ, ਪੂਛਤ ਸਭ ਕੋ ਲਾਜ। ਏਕ ਬੇਰ ਗੁਰੂ ਜੀ ਕਿਹਾ, ਗੁਰੂ ਅਰਜਨ ਕੀ ਰਹਿਤ, ਸੁਖਮਨੀ ਮਹਿਮਾ ਭਲੀ, ਕਲ ਜਪ ਕੀ ਕਹਿਣੀ ਮਹਿਤ। ਦਸਵੇਂ ਪਾਤਸ਼ਾਹ ਜੀ ਨੇ ਵੀ ਸੰਗਤਾਂ ਨੂੰ ਕਿਹਾ ਕਿ ਕਲਯੁਗ ਦੇ ਵਿੱਚ ਸੁਖਮਨੀ ਸਾਹਿਬ ਜੀ ਦਾ ਪਾਠ ਕਰਨ ਦੇ ਨਾਲ ਕਿਸੇ ਤਰ੍ਹਾਂ ਦੀ ਤਕਲੀਫ ਨਹੀਂ ਆਵੇਗੀ। ਜੇਕਰ ਅਸੀਂ ਪੰਜਾਹ ਪਾਠ ਸ੍ਰੀ ਸੁਖਮਨੀ ਸਾਹਿਬ ਜੀ ਦੇ ਕਰ ਲਈਏ, ਤਾਂ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਾ ਫਲ ਪ੍ਰਾਪਤ ਹੋ ਜਾਂਦਾ ਹੈ। ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਨਾਨਕਸਰ ਕਲੇਰਾਂ ਵਾਲੇ, ਉਹਨਾਂ ਤੋਂ ਵਰੋਸਾਏ ਹੋਏ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ, ਉਹਨਾਂ ਤੋਂ ਵਰੋਸਾਏ ਬਾਬਾ ਜਸਵੰਤ ਸਿੰਘ ਜੀ ਨਾਨਕਸਰ ਠਾਠ ਬਰਨਾਲੇ ਵਾਲੇ, ਮੌਜੂਦਾ ਮਹਾਂਪੁਰਸ਼ ਬਾਬਾ ਅਜੀਤ ਸਿੰਘ ਜੀ ਦੱਸਿਆ ਕਰਦੇ ਸਨ ਕਿ ਜੇ ਕੋਈ ਢਾਈ ਸੌ ਪਾਠ ਜਪਜੀ ਸਾਹਿਬ ਦੇ ਇੱਕ ਮਹੀਨੇ ਵਿੱਚ ਕਰੇਗਾ ਜਾਂ ਛੇ ਮਾਲਾ ਮੂਲ ਮੰਤਰ ਦੀਆਂ ਰੋਜ਼ ਕਰੇ, ਤਦ ਵੀ ਇੱਕ ਮਹੀਨੇ ਦੇ ਵਿੱਚ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਾ ਫਲ ਮਿਲ ਜਾਂਦਾ ਹੈ। ਪਰ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਸੰਗਤ ਨੂੰ ਇਹੀ ਕਹਿੰਦੇ ਸਨ ਕਿ ਸੁਖਮਨੀ ਸਾਹਿਬ ਦੇ ਜੇਕਰ ਦੋ ਪਾਠ ਨਹੀਂ ਕਰ ਸਕਦੇ ਤੇ ਗੁਰੂ ਸਵਾਰਿਓ ਇੱਕ ਪਾਠ ਜ਼ਰੂਰ ਕਰਿਆ ਕਰੋ। ਸੁਖਮਨੀ ਸਾਹਿਬ ਜੀ ਦਾ ਪਾਠ ਕਰਨ ਦੇ ਨਾਲ ਪੂਰਨ ਮਹਾਂਪੁਰਸ਼ਾਂ ਦਾ ਮਿਲਾਪ ਹੋ ਜਾਂਦਾ ਹੈ। ਬਾਬਾ ਈਸ਼ਰ ਸਿੰਘ ਜੀ ਨੇ ਸੰਨ ਉੱਨੀ ਸੌ ਪੰਜਾਹ ਦੇ ਵਿੱਚ ਇੱਕ ਸਰੋਵਰ ਨਾਨਕਸਰ ਕਲੇਰਾਂ ਵਿਖੇ ਬਣਵਾਇਆ ਅਤੇ ਸੰਨ ਉੱਨੀ ਸੌ ਬਵੰਜਾ ਦੇ ਵਿੱਚ ਨਾਨਕਸਰ ਕਲੇਰਾਂ ਦੀ ਗੁਰਦੁਆਰਾ ਸਾਹਿਬ ਜੀ ਦੀ ਸੇਵਾ ਸ਼ੁਰੂ ਕਰ ਦਿੱਤੀ। ਸੰਗਤਾਂ ਦਾ ਬਹੁਤ ਇਕੱਠ ਹੈ। ਗੁਰੂ ਸਵਾਰਿਓ, ਬਾਬਾ ਜੀ ਨੇ ਉਸ ਦਿਨ ਰਾਤ ਦੇ ਦੀਵਾਨ ਦੇ ਵਿੱਚ ਬਚਨ ਕੀਤੇ, ਸਾਰੀ ਗੱਲ ਦੱਸੀ ਕਿ ਅੱਜ ਗੁਰੂ ਸਵਾਰਿਓ ਕਲਯੁਗ ਨੇ ਸਾਡੇ ਨਾਲ ਕੀ ਕੀਤਾ। ਕਹਿਣ ਲੱਗੇ ਸਾਡੇ ਨਾਲ ਜੋ ਕਰਨਾ ਸੀ, ਪਰ ਕਲਯੁਗ ਨੇ ਬਾਬਾ ਨੰਦ ਸਿੰਘ ਜੀ ਦਾ ਵੀ ਖਹਿੜਾ ਨਹੀਂ ਛੱਡਿਆ। ਸਾਰੀ ਸਾਖੀ ਇਸ ਤਰ੍ਹਾਂ ਦੱਸੀ ਹੈ ਕਿ ਇੱਕ ਵਾਰ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਝੰਗ ਮਗਿਆਣੇ ਠਹਿਰੇ ਹੋਏ ਸਨ। ਰਾਤ ਦੇ ਇੱਕ ਵਜੇ ਨਿਤਨੇਮ ਕਰ ਰਹੇ ਸਨ। ਬਾਬਾ ਜੀ ਦੇ ਸਾਹਮਣੇ ਆ ਕੇ ਕਲਯੁਗ ਖੜ ਗਿਆ ਤੇ ਉਸਨੇ ਬੜੇ ਅੱਖਾਂ ਦੇ ਵਿੱਚ ਇਸ ਤਰ੍ਹਾਂ ਹਨ ਦੋ ਦੀਵੇ ਜਗਦੇ ਹੋਣ, ਦੰਦ ਵੱਡੇ ਵੱਡੇ ਹਨ, ਭਿਆਨਕ ਰੂਪ ਹੈ। ਬਾਬਾ ਜੀ ਨੇ ਪੁੱਛਿਆ, ਤੂੰ ਕੌਣ ਹੈ ਅਤੇ ਕੀ ਲੈਣ ਆਇਆ ਹੈ? ਜਦ ਅੱਗੋਂ ਕਲਯੁਗ ਨਾ ਬੋਲਿਆ ਤਾਂ ਬਾਬਾ ਜੀ ਨੇ ਜਿਸ ਬਰਾਗਣ ਤੇ ਬਾਹਾਂ ਧਰ ਕੇ ਪਾਠ ਕਰ ਰਹੇ ਸਨ, ਉਹ ਬਰਾਗਣ ਚਲਾ ਕੇ ਮਾਰੀ ਤੇ ਕੜਕਦੀ ਆਵਾਜ਼ ਨਾਲ ਪੁੱਛਿਆ, ਬੋਲਦਾ ਕਿਉਂ ਨਹੀਂ?
ਜਦ ਕਲਯੁਗ ਦੇ ਬੈਰਾਗਣ ਲੱਗੀ ਤਾਂ ਕਹਿਣ ਲੱਗਾ, ਮੈਂ ਕਲਯੁਗ ਦਾ ਰਾਜਾ ਹਾਂ, ਮੇਰਾ ਰਾਜ ਭਾਗ ਹੈ। ਬਾਬਾ ਜੀ ਨੇ ਕਿਹਾ, ਫਿਰ ਤੂੰ ਸਾਡੇ ਪਾਸ ਕੀ ਕਰਨ ਲਈ ਆਇਆ? ਅੱਗੋਂ ਕਲਯੁਗ ਬੋਲਿਆ, ਤੁਸੀਂ ਮੇਰੇ ਰਾਜ ਦੇ ਵਿੱਚ ਆਪਣੇ ਸਰੀਰ ਨੂੰ ਇਤਨੀ ਤਕਲੀਫ ਦਿੰਦੇ ਹੋ, ਇਤਨਾ ਜਪ ਤਪ ਕਰਦੇ ਹੋ, ਤੁਸੀਂ ਮੇਰਾ ਸਾਥ ਦੇਵੋ, ਮੈਂ ਤੁਹਾਡੇ ਲਈ ਸੋਨੇ ਚਾਂਦੀ ਦੇ ਮਹਿਲ ਬਣਾ ਦੇਵਾਂਗਾ ਅਤੇ ਸਾਰੇ ਸੰਸਾਰੀ ਸੁੱਖ ਮਿਲਣਗੇ। ਤੁਸੀਂ ਜੋ ਮੇਰੇ ਰਾਜ ਦੇ ਵਿੱਚ ਸੁਖਮਨੀ ਸਾਹਿਬ ਜੀ ਦਾ ਪਾਠ ਕਰਾਉਂਦੇ ਹੋ, ਇਹ ਮੈਨੂੰ ਚੰਗਾ ਨਹੀਂ ਲੱਗਦਾ। ਅੱਗੋਂ ਬਾਬਾ ਜੀ ਨੇ ਕਿਹਾ, ਹੇ ਕਲਯੁਗ, ਤੇਰੇ ਰਾਜ ਵਿੱਚ ਗੁਰੂ ਨਾਨਕ ਪਾਤਸ਼ਾਹ ਦਾ ਪਹਿਰਾ ਹੈ। ਅਸੀਂ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਲੀਹ ਫੜੀ ਹੈ, ਉਹਨਾਂ ਦੇ ਚਰਨ ਨਹੀਂ ਛੱਡਾਂਗੇ। ਸੋ ਗੁਰੂ ਨਾਨਕ ਪਾਤਸ਼ਾਹ ਜੀ ਦੇ ਹੁਕਮ ਅਨੁਸਾਰ ਨਾਮ ਦਾ ਹੀ ਛਿੱਟਾ ਦੇਵਾਂਗੇ। ਬਾਕੀ ਅਸੀਂ ਆਪਣੇ ਹੁੰਦਿਆਂ ਇੱਕ ਪੱਕੀ ਇੱਟ ਵੀ ਨਹੀਂ ਲਵਾਉਣੀ ਤੇ ਸਾਡੇ ਤੋਂ ਬਾਅਦ ਐਸਾ ਮਰਦ ਤਿਆਰ ਕਰਾਂਗੇ ਜੋ ਸੋਨੇ ਚਾਂਦੀ ਦੇ ਮਹਿਲ ਤਿਆਰ ਕਰੇਗਾ। ਕਬੀਰ ਸੰਤ ਨਾ ਛਾਡੈ ਸੰਤਈ, ਜੋ ਕੋਟਕ ਮਿਲੈ ਅਸੰਤ, ਮਲਿਆਗੁਰ ਭਿਯੰਗਮ ਵੇਢਿਓ, ਤਾਂ ਸੀਤਲਤਾ ਨਾ ਤਜੰਤ। ਬਾਬਾ ਜੀ ਕਹਿਣ ਲੱਗੇ, ਤੇਰੇ ਵਰਗੇ ਲੱਖ ਯਤਨ ਕਰ ਲੈਣ, ਅਸੀਂ ਕਦੇ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨ ਨਹੀਂ ਛੱਡਾਂਗੇ। ਅੱਗੋਂ ਕਲਯੁਗ ਕਹਿਣ ਲੱਗਾ, ਅੱਜ ਦੋ ਹੱਥ ਤਾਂ ਦਿਖਾ ਦੇਣੇ ਸਨ, ਪਰ ਤੁਹਾਡੇ ਪਾਸ ਸੁਖਮਨੀ ਸਾਹਿਬ ਜੀ ਦਾ ਪ੍ਰਤਾਪ ਬੜਾ ਜ਼ਿਆਦਾ ਹੈ। ਅੱਗੋਂ ਬਾਬਾ ਜੀ ਕਹਿਣ ਲੱਗੇ, ਇਹ ਤੇ ਬਹੁਤ ਹੀ ਚੰਗਾ ਹੋਇਆ ਜੋ ਸਾਨੂੰ ਤੂੰ ਇਲਾਜ ਆਪ ਹੀ ਦੱਸ ਦਿੱਤਾ ਹੈ। ਉਸ ਦਿਨ ਤੋਂ ਇੱਕ ਪਾਠ ਸੁਖਮਨੀ ਸਾਹਿਬ ਜੀ ਦਾ ਹੋਰ ਨਾਲ ਚਾਲੂ ਕਰਵਾ ਦਿੱਤਾ, ਜੋ ਕਿ ਹੁਣ ਤੱਕ ਦੋ ਪਾਠ ਸੁਖਮਨੀ ਸਾਹਿਬ ਦੇ ਹੋ ਰਹੇ ਹਨ। ਇਹ ਸਾਰੀ ਸਾਖੀ ਬਾਬਾ ਈਸ਼ਰ ਸਿੰਘ ਜੀ ਦੀ ਦੀਵਾਨ ਦੇ ਵਿੱਚ ਦੱਸਦੇ ਹੁੰਦੇ ਸਨ ਅਤੇ ਆਈ ਸੰਗਤ ਨੂੰ ਇਹ ਜ਼ਰੂਰ ਕਹਿੰਦੇ ਸਨ ਕਿ ਸੁਖਮਨੀ ਸਾਹਿਬ ਜੀ ਦਾ ਪਾਠ ਜ਼ਰੂਰ ਕਰਿਆ ਕਰੋ। ਜੇਕਰ ਸਾਰਾ ਨਹੀਂ ਕਰ ਹੁੰਦਾ, ਅੱਧਾ ਸਹੀ। ਇਸ ਪਾਠ ਕਰਨ ਨਾਲ ਗੁਰੂ ਸਵਾਰਿਓ ਕੋਈ ਦੁੱਖ ਕੋਈ ਤਕਲੀਫ ਨਹੀਂ ਆਵੇਗੀ। ਜੇਕਰ ਸੁਖਮਨੀ ਸਾਹਿਬ ਜੀ ਨੂੰ ਸੰਪਟ ਲਾ ਕੇ ਕੀਤਾ ਜਾਵੇ ਤਾਂ ਦੋ ਪਾਠਾਂ ਦਾ ਫਲ ਪ੍ਰਾਪਤ ਹੋਵੇਗਾ। ਜਿਸ ਤਰ੍ਹਾਂ ਇਸ ਗੁਟਕੇ ਦੇ ਵਿੱਚ ਸੰਪਟ ਲੱਗਾ ਹੋਇਆ ਹੈ, ਇਹ ਸੰਪਟ ਲਾਉਣ ਲਈ ਬਾਬਾ ਨੰਦ ਸਿੰਘ ਜੀ ਨੇ ਸ਼ੁਰੂਆਤ ਕਰਵਾਈ ਸੀ ਅਤੇ ਬਾਬਾ ਈਸ਼ਰ ਸਿੰਘ ਜੀ ਨੇ ਪੂਰਾ ਪਹਿਰਾ ਦਿੱਤਾ।
ਇਸ ਮਰਜ਼ਾਦਾ ਤੇ। ਅਤੇ ਇਹ ਗੁਟਕੇ ਛਾਪਣ ਦੇ ਲਈ ਉੱਤਮ ਭੰਡਾਰ ਭਾਈ ਗੁਰਮੁਖ ਸਿੰਘ ਜੀ ਨੂੰ ਕਿਹਾ, ਜੋ ਕਿ ਪੰਤਾਲੀ ਸਾਲ ਤੋਂ ਇਹ ਗੁਟਕੇ ਛਾਪ ਰਹੇ ਹਨ। ਕਈ ਜਥੇਬੰਦੀਆਂ ਨੇ ਇਹ ਗੁਟਕੇ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਬਾਬਾ ਜੀ ਦੀ ਕਿਰਪਾ ਦਾ ਸਦਕਾ ਕਿਸੇ ਦੀ ਵੀ ਕੋਸ਼ਿਸ਼ ਸਫਲ ਨਹੀਂ ਹੋਈ। ਜਿਸ ਨੇ ਵੀ ਨਾਨਕਸਰ ਬਾਰੇ ਨਿੰਦਾ ਕੀਤੀ, ਬਸ ਉਹ ਥੋੜੇ ਸਮੇਂ ਦੇ ਵਿੱਚ ਆਪ ਹੀ ਪਦਵੀ ਤੋਂ ਗਿਰ ਗਿਆ। ਆਉਣ ਜਾਣ ਵਾਲੇ ਯਾਤਰੀ ਨੂੰ ਬਾਬਾ ਜੀ ਖਾਸ ਤਕੀਦ ਕਰਦੇ ਸਨ ਕਿ ਚੌਵੀ ਹਜ਼ਾਰ ਅੱਖਰ ਸੁਖਮਨੀ ਸਾਹਿਬ ਦਾ ਹੈ, ਚੌਵੀ ਹਜ਼ਾਰ ਸਵਾਸ ਚੌਵੀ ਘੰਟਿਆਂ ਦੇ ਵਿੱਚ ਹਰ ਇੱਕ ਇਨਸਾਨ ਨੂੰ ਆਉਂਦਾ ਹੈ। ਜੇਕਰ ਇੱਕ ਪਾਠ ਸੁਖਮਨੀ ਸਾਹਿਬ ਜੀ ਦਾ ਕਰਨ ਨਾਲ ਇਹ ਚੌਵੀ ਹਜ਼ਾਰ ਸਵਾਸ ਸਫਲਾ ਹੋ ਜਾਂਦਾ ਹੈ। ਜੇਕਰ ਇਸ ਤਰ੍ਹਾਂ ਸੰਪਟ ਲਗਾ ਕੇ ਪਾਠ ਕਰੇ, ਜਿਸ ਤਰ੍ਹਾਂ ਇਸ ਗੁਟਕੇ ਦੇ ਵਿੱਚ ਛਪਿਆ ਹੋਇਆ ਹੈ, ਤਾਂ ਇੱਕ ਪਾਠ ਕੀਤਾ ਹੋਇਆ ਦੋ ਪਾਠਾਂ ਦਾ ਫਲ ਮਿਲਦਾ ਹੈ। ਅਤੇ ਜੋ ਪਾਠ ਇੱਕ ਰਸ ਲੈ ਦੇ ਵਿੱਚ ਕਰੇ, ਭਾਵ ਇੱਕ ਸਾਹ ਨਾਲ ਇੱਕ ਪੌੜੀ ਪੜ੍ਹੇ, ਅੱਠ ਪੌੜੀਆਂ ਇਹ ਇੱਕ ਸ਼ਲੋਕ ਦੀਆਂ ਹਨ, ਤਾਂ ਅੱਠ ਸਵਾਸਾਂ ਨਾਲ ਇਹ ਸ਼ਲੋਕ ਕਰੇ ਹੋਰ ਵੀ ਜ਼ਿਆਦਾ ਫਲ ਮਿਲਦਾ ਹੈ। ਜੇ ਇੱਕ ਸਵਾਸ ਦੇ ਨਾਲ ਇੱਕ ਪੌੜੀ ਨਾ ਹੋ ਸਕੇ ਤਾਂ ਦੋ ਸਵਾਸਾਂ ਦੇ ਨਾਲ ਇੱਕ ਪੌੜੀ ਕਰ ਲਵੇ, ਫਿਰ ਵੀ ਇੱਕ ਰਸ ਹੋ ਜਾਏਗਾ। ਇੱਕ ਰਸ ਕਹਿੰਦੇ ਨੇ ਜਿੰਨੀਆਂ ਮਾਤਰਾ ਦੇ ਵਿੱਚ ਸ਼ੁਰੂ ਤੋਂ ਇੱਕ ਪੌੜੀ ਕਰੇ, ਉਸੇ ਹੀ ਤਰ੍ਹਾਂ ਸਾਰੇ ਪਾਠ ਦੀ ਸਮਾਪਤੀ ਕਰੇ। ਹੁਣ ਸੁਖਮਨੀ ਸਾਹਿਬ ਜੀ ਦੀ ਤਾਕਤ ਦੇਖੋ। ਇੱਕ ਸਿੱਖ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਰਹਿਣ ਵਾਲਾ, ਜਿਸ ਦੀ ਸਾਬਣ ਦੀ ਫੈਕਟਰੀ ਹੈ, ਬੜਾ ਅੱਛਾ ਕੰਮ ਹੈ। ਇਹਨਾਂ ਦਾ ਕੰਮ ਬੰਦ ਹੁੰਦਾ ਹੁੰਦਾ ਬਿਲਕੁਲ ਬੰਦ ਹੋ ਗਿਆ। ਕੁਝ ਹੀ ਸਮੇਂ ਦੇ ਵਿੱਚ ਇੱਕ ਟਾਈਮ ਦੀ ਰੋਟੀ ਪਕਾਉਣੀ ਉਹ ਵੀ ਬੜੀ ਔਖੀ ਹੋ ਗਈ। ਇਸ ਤਰ੍ਹਾਂ ਗੁਰੂ ਸਵਾਰਿਓ ਕਰਦਿਆਂ ਪੰਜ ਸਾਲ ਬੀਤ ਗਏ। ਸ਼ਹਿਰ ਦੇ ਵਿੱਚ ਮਕਾਨ ਵੀ ਵਿਕ ਗਿਆ। ਨੇੜੇ ਹੀ ਪਿੰਡ ਗੁਰਵਾਲੀ ਹੈ। ਉਸ ਪਿੰਡ ਦੇ ਮਹਾਂਪੁਰਸ਼ ਸੰਤ ਗੁਰਕਿਰਪਾਲ ਸਿੰਘ ਜੀ ਹੋਏ ਹਨ। ਬਾਬਾ ਜੀ ਦੇ ਸੇਵਕ ਸਨ। ਅੰਮ੍ਰਿਤਸਰ ਦੀ ਕਾਫੀ ਸੰਗਤ ਉਹਨਾਂ ਦੇ ਪਾਸ ਜਾਂਦੀ ਸੀ। ਇੰਨੇ ਨੂੰ ਤਰਲੋਚਨ ਸਿੰਘ ਨੂੰ ਵੀ ਪਤਾ ਲੱਗਾ, ਇਹ ਪਰਿਵਾਰ ਵੀ ਸੰਗਤ ਕਰਨ ਲੱਗਾ। ਇਹ ਮਹਾਂਪੁਰਖ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਆਈ ਗਈ ਸੰਗਤ ਦੇ ਪਾਸੋਂ ਕਰਵਾਉਂਦੇ। ਸੁਖਮਨੀ ਸਾਹਿਬ ਜੀ ਦੇ ਪਾਠ ਤਾਂ ਸਵੇਰੇ ਸ਼ੁਰੂ ਕਰਵਾ ਦੇਣੇ ਤੇ ਸ਼ਾਮ ਤੱਕ ਕਰਵਾਈ ਜਾਣੇ।
ਆਪਦੇ ਤਾਂ ਬਾਬਾ ਜੀ ਦੇ ਮੂੰਹ ਜ਼ਬਾਨੀ ਯਾਦ ਸਨ, ਤੁਰਦੇ ਫਿਰਦੇ ਪਾਠ ਹੀ ਕਰੀ ਜਾਣੇ। ਤੋ ਸਰਦਾਰ ਤਰਲੋਚਨ ਸਿੰਘ ਦੇ ਪਰਿਵਾਰ ਨੂੰ ਹੁਕਮ ਕਰ ਦਿੱਤਾ ਕਿ ਸਾਰੇ ਇੱਕ ਇੱਕ ਪਾਠ ਸੁਖਮਨੀ ਸਾਹਿਬ ਦਾ ਕਰਿਆ ਕਰੋ ਅਤੇ ਪੂਰਨਮਾਸੀ ਵਿਖੇ ਨਾਨਕਸਰ ਆਇਆ ਕਰੋ, ਸਤ ਸੰਗਤ ਕਰਿਆ ਕਰੋ, ਗੁਰੂ ਦਾ ਸਿਮਰਨ ਵੱਧ ਤੋਂ ਵੱਧ ਕਰਿਆ ਕਰੋ। ਇਸ ਪਰਿਵਾਰ ਨੇ ਇਸੇ ਤਰ੍ਹਾਂ ਹੀ ਕਰ ਦਿੱਤਾ। ਇੱਕ ਦੋ ਮਹੀਨੇ ਬਾਅਦ ਕੰਮ ਤੇ ਕੁਝ ਚੱਲ ਪਿਆ। ਜਦ ਪੰਜ ਛੇ ਮਹੀਨੇ ਬੀਤੇ, ਛੇਵੀਂ ਪੂਰਨਮਾਸੀ ਤੋਂ ਬਾਅਦ ਗੁਰੂ ਪਾਤਸ਼ਾਹ ਜੀ ਦੀ ਸੰਗਤ ਕਰਨ ਤੋਂ ਬਾਅਦ ਕੀ ਭਾਣਾ ਵਰਤਿਆ ਕਿ ਕੜਾਹਾ ਤੇਲ ਦਾ ਸਾਬਣ ਬਣਾਉਣ ਵਾਸਤੇ ਭੱਠੀ ਦੇ ਉੱਪਰ ਚੜਾ ਦਿੱਤਾ। ਕੜਾਹਾ ਵੀ ਨਵਾਂ, ਕੜਾਹੇ ਦੇ ਵਿੱਚ ਛੇਕ ਹੋ ਗਿਆ, ਸਾਰਾ ਤੇਲ ਭੱਠੀ ਦੇ ਵਿੱਚ ਪੈ ਗਿਆ। ਸਾਰੇ ਹੈਰਾਨ, ਇਹ ਕੀ ਹੋਇਆ? ਚਲੋ ਰੱਬ ਦਾ ਭਾਣਾ ਸਮਝ ਕੇ ਭੱਠੀ ਨਵੇਂ ਸਿਰੇ ਤੋਂ ਬਣਾਉਣ ਲਈ ਭੱਠੀ ਪੁੱਟਣੀ ਸ਼ੁਰੂ ਕਰ ਦਿੱਤੀ, ਕਿਉਂਕਿ ਤੇਲ ਦੇ ਨਾਲ ਕਾਫੀ ਮਿੱਟੀ ਪੋਲੀ ਹੋ ਚੁੱਕੀ ਸੀ। ਮਿੱਟੀ ਪੁੱਟਦਿਆਂ ਕੋਈ ਦੋ ਕੁ ਗਜ ਡੂੰਘਾ ਇੱਕ ਮੋਮ ਜਾਮੇ ਦਾ ਕਾਗਜ਼ ਨਿਕਲਿਆ, ਜਿਸ ਦੇ ਵਿੱਚ ਹੱਡੀਆਂ ਅਤੇ ਤਵੀਤ, ਤਵੀਤਾਂ ਦੇ ਉੱਪਰ ਸਾਰੇ ਪਰਿਵਾਰ ਦਾ ਨਾਮ ਅਤੇ ਦੋਵਾਂ ਭਰਾਵਾਂ ਦੀਆਂ ਫੋਟੋਆਂ, ਤਰਲੋਚਨ ਸਿੰਘ ਅਤੇ ਸਰਦਾਰ ਅਵਤਾਰ ਸਿੰਘ, ਇਹਨਾਂ ਦੀਆਂ ਫੋਟੋਆਂ ਹਨ। ਕਾਗਜ਼ਾਂ ਵਿੱਚ ਲਪੇਟ ਕੇ, ਹੱਡੀਆਂ ਦੇ ਨਾਲ ਬੰਨ੍ਹ ਕੇ, ਮੋਮੀ ਕਾਗਜ਼ ਦੇ ਵਿੱਚ ਲਪੇਟ ਕੇ ਬੜਾ ਤਰੀਕੇ ਦੇ ਨਾਲ ਪੱਕਾ ਕੰਮ ਕੀਤਾ ਹੋਇਆ ਸੀ। ਇਸ ਪਰਿਵਾਰ ਨੇ ਸਾਰਾ ਕੁਝ ਲਪੇਟ ਕੇ ਸੰਤ ਕਿਰਪਾਲ ਸਿੰਘ ਜੀ ਪਿੰਡ ਬਾਹਮਣੀ ਵਾਲਿਆਂ ਦੇ ਪਾਸ ਲੈ ਗਏ, ਕਿਉਂਕਿ ਇਹ ਮਹਾਂਪੁਰਸ਼ ਇਸ ਕੰਮ ਦੇ ਸਿਆਣੇ ਸਨ। ਸੰਤ ਜੀ ਨੇ ਚੰਗੀ ਤਰ੍ਹਾਂ ਹੱਥ ਦੇ ਵਿੱਚ ਪਕੜ ਕੇ ਦੇਖਿਆ ਅਤੇ ਕਿਹਾ, ਇਹ ਸਾਰੀ ਕਿਰਪਾ ਸ੍ਰੀ ਸੁਖਮਨੀ ਸਾਹਿਬ ਜੀ ਦੀ ਹੈ। ਇਹ ਤੇ ਐਸਾ ਟੂਣਾ ਸੀ, ਤੁਸੀਂ ਹੁਣ ਨੂੰ ਸਾਰਾ ਪਰਿਵਾਰ ਖਤਮ ਸੀ। ਉਸ ਦਿਨ ਤੋਂ ਬਾਅਦ ਕੰਮ ਫਿਰ ਪਹਿਲਾਂ ਦੀ ਤਰ੍ਹਾਂ ਚੱਲਣ ਲੱਗ ਪਿਆ। ਧੰਨ ਬਾਬਾ ਜੀ ਦੇ ਗੁਣ ਗਾਉਂਦੇ ਹਨ, ਇਤਨੀ ਸ਼ਕਤੀ ਹੈ ਸ੍ਰੀ ਸੁਖਮਨੀ ਸਾਹਿਬ ਜੀ ਦੀ। ਇਹ ਪਾਠ ਕਰਨ ਦੇ ਨਾਲ ਸ਼ਹੀਦ ਦੇ ਪਹਿਰੇ ਲੱਗ ਜਾਂਦੇ ਨੇ, ਟੂਣੇ ਤਵੀਤ ਕਰਨ ਵਾਲਿਆਂ ਤੇ ਪੁੱਠੇ ਪੈ ਜਾਂਦੇ ਹਨ। ਬਾਕੀ ਨਾਨਕਸਰ ਦੇ ਵਿੱਚ ਜੋ ਵੀ ਭਜਨ ਪਾਠ ਹੁੰਦਾ ਹੈ, ਇਹ ਸਰਬੱਤ ਦੇ ਭਲੇ ਲਈ ਹੁੰਦਾ ਹੈ।
ਸੁਬਾਹ ਚਾਰ, ਇਹ ਹਰ ਰੋਜ਼ ਚਾਰ ਘੰਟੇ ਦਾ ਨਿਤਨੇਮ ਹੁੰਦਾ ਹੈ। ਜਿਸ ਤਰ੍ਹਾਂ ਸਵੇਰੇ ਆਸਾ ਜੀ ਦੀ ਵਾਰ, ਸਭ ਤੋਂ ਪਹਿਲਾਂ ਸੁਖਮਨੀ ਸਾਹਿਬ ਜੀ ਦੇ ਪਾਠ, ਫਿਰ ਆਸਾ ਜੀ ਦੀ ਵਾਰ ਦਾ ਕੀਰਤਨ, ਫਿਰ ਸਿੱਧੀਆਂ ਧਾਰਨਾ ਲਾ ਕੇ ਇਹ ਸਵੇਰ ਦਾ ਹੈ। ਫਿਰ ਸ਼ਾਮ ਨੂੰ ਕਥਾ ਔਰ ਉਸ ਤੋਂ ਉਪਰੰਤ ਕੀਰਤਨ, ਕੀਰਤਨ ਤੋਂ ਬਾਅਦ ਰਹਿਰਾਸ ਸਾਹਿਬ, ਰਹਿਰਾਸ ਸਾਹਿਬ ਤੋਂ ਬਾਅਦ ਫਿਰ ਕੀਰਤਨ, ਫਿਰ ਸਾਰੇ ਦੀਵਾਨ ਦੀ ਸਮਾਪਤੀ ਹੁੰਦੀ ਹੈ। ਸੋ ਗੁਰੂ ਸਵਾਰਿਓ, ਮਹਾਂਪੁਰਖ ਕਿਰਪਾ ਕਰਨ, ਜਿਹੜੇ ਮਹਾਂਪੁਰਸ਼ ਹੁੰਦੇ ਹਨ ਉਹ ਸਭ ਦੇ ਸਾਂਝੇ ਹੁੰਦੇ ਹਨ। ਤੋ ਬਾਬਾ ਜੀ ਨਾਨਕਸਰ ਬਰਨਾਲੇ ਵਾਲੇ ਉਹ ਬਚਨ ਕਰਿਆ ਕਰਦੇ ਸਨ ਕਿ ਭਾਈ ਸੁਖਮਨੀ ਸਾਹਿਬ ਸਰਬੱਤ ਦੇ ਭਲੇ ਲਈ ਜਿਹੋ ਜਿਹੀ ਭਾਵਨਾ ਲੈ ਕੇ ਪਾਠ ਕਰਾਂਗੇ ਤਿਹੋ ਜਿਹਾ ਹੀ ਫਲ ਮਿਲੇਗਾ। ਸੋ ਸਮਾਂ ਬਹੁਤ ਹੋ ਗਿਆ, ਸਮਾਂ ਆਪ ਜੀ ਦਾ ਬਹੁਤ ਜ਼ਿਆਦਾ ਲੈ ਗਏ ਹਾਂ। ਸੋ ਗੁਰੂ ਕਿਰਪਾ ਕਰੇ, ਸਤ ਸੰਗਤ ਕਰਿਆ ਕਰੋ, ਸਿਮਰਨ ਕਰਿਆ ਕਰੋ, ਨਾਮ ਜਪਿਆ ਕਰੋ ਔਰ ਸਰਬੱਤ ਦੇ ਭਲੇ ਲਈ ਅਰਦਾਸ ਕਰਿਆ ਕਰੋ। ਔਰ ਨਸ਼ਿਆਂ ਦਾ ਜਿਹੜਾ ਦੌਰ ਚੱਲ ਰਿਹਾ ਹੈ, ਇਸ ਨਸ਼ਿਆਂ ਦੇ ਦੌਰ ਤੋਂ ਆਪਣੇ ਬੱਚਿਆਂ ਨੂੰ ਗੁਰੇਜ਼ ਕਰੋ, ਵੰਡ ਕੇ ਛਕੋ, ਅੰਮ੍ਰਿਤ ਛਕੋ, ਬਾਣੀ ਬਾਣੇ ਦੇ ਧਾਰਨੀ ਹੋਵੋ। ਸੋ ਇਹਨਾਂ ਹੀ ਬੇਨਤੀਆਂ ਦੇ ਨਾਲ ਫਤਿਹ ਬੁਲਾਓ, ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।